ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique blogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਉਹ ਵੀ ਪਲੀਜ਼ ਜਾ ਕੇ ਫੋਲੋ ਕਰ ਲਓ, ਜੋ ਕਿ nadar boutique ਦੇ ਨਾਮ ਤੇ ਬਣਿਆ ਹੋਇਆ ਇੰਸਟਾਗ੍ਰਾਮ ਦੇ ਉੱਪਰ। ਠੀਕ ਹੈ ਜੀ, ਆਪਾਂ ਡੇਲੀ ਤੁਹਾਡੇ ਲਈ ਇੱਕ ਬਲੌਗ ਪੋਸਟ ਕਰਦੇ ਹਾਂ YouTube ਦੇ ਉੱਪਰ ਔਰ ਰੀਲਸ ਅਪਲੋਡ ਕਰਦੇ ਹਾਂ ਆਪਾਂ ਇੰਸਟਾਗ੍ਰਾਮ ਦੇ ਉੱਪਰ। ਬਹੁਤ ਸਾਰੇ ਡਿਫਰੈਂਟ ਡਿਜ਼ਾਈਨ ਹੁੰਦੇ ਨੇ ਸੂਟਾਂ ਦੇ, ਆਪਣੇ ਇੰਸਟਾਗ੍ਰਾਮ ਤੇ ਵੀ ਹੁੰਦੇ ਆ ਔਰ YouTube ਤੇ ਵੀ ਹੁੰਦੇ ਆ। ਠੀਕ ਹੈ, ਸੋ ਤੁਸੀਂ ਉੱਥੇ ਵੀ ਜਾ ਕੇ ਆਪਾਂ ਨੂੰ ਫੋਲੋ ਕਰ ਸਕਦੇ ਹੋ ਇੰਸਟਾਗ੍ਰਾਮ ਤੇ। ਚਲੋ ਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਸਭ ਤੋਂ ਹਟ ਕੇ ਕਲੈਕਸ਼ਨ ਹੈ ਆਪਣੇ ਕੋਲ ਅੱਜ, ਜਿਹੜੀ ਮੈਂ ਤੁਹਾਨੂੰ ਦਿਖਾਉਂਗੀ। ਮਾਡਲਸ ਤੇ ਵੇਅਰ ਕੀਤੀ ਹੋਈ ਤੁਹਾਨੂੰ ਇੱਕ ਪਿਕ ਦਿਖਾਵਾਂਗੇ ਆਪਾਂ ਹਰੇਕ ਡਿਜ਼ਾਈਨ ਦੇ ਵਿੱਚ। ਸੋ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਹੋਊ, ਆਪਾਂ ਨੂੰ ਤੁਸੀਂ ਦੱਸ ਸਕਦੇ ਹੋ। ਮਸ਼ੀਨੀ ਵਰਕ ਦੇ ਵਿੱਚ ਆਪਾਂ ਇਹ ਵਾਲੇ ਤੁਹਾਡੇ ਲਈ ਸੂਟ ਲੈ ਕੇ ਆਏ, ਬਿਲਕੁਲ ਨਵੇਂ ਡਿਜ਼ਾਈਨ ਨੇ, ਟੋਟਲੀ ਨਵੇਂ ਡਿਜ਼ਾਈਨ ਨੇ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ ਆਪਾਂ ਤੋਂ ਸੇਮ ਰੈਡੀ ਕਰਵਾਉਣੇ, ਤੁਸੀਂ ਵਿਦ ਸਟਿਚਿੰਗ ਔਰ ਵਿਦਆਊਟ ਸਟਿਚਿੰਗ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਔਰ ਕਿਤੇ ਵੀ ਬੈਠੇ ਤੁਸੀਂ ਆਪਣਾ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਫਸਟ ਸੂਟ ਜਿੱਦਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਵਰਕ ਆ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ, ਸਾਰੀ ਸ਼ਰਟ ਤੇ ਬਣਿਆ ਹੋਇਆ। ਠੀਕ ਹੈ ਜੀ, ਜੇਕਰ ਤੁਸੀਂ ਬੋਟਮ ਵਗੈਰਾ ਕਰਵਾਉਣੀ ਚਾਹੁੰਦੇ ਹੋ, ਆਲ ਓਵਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਕਰਵਾ ਸਕਦੇ ਹੋ। ਬਹੁਤ ਹੈਵੀ ਸ਼ਰਟ ਬਣੀ ਹੋਈ ਹੈ, ਬਣ ਕੇ ਰੈਡੀ ਹੋਈ ਆ। ਇਹ ਵਾਲੀ ਤੁਸੀਂ ਸ਼ਰਟ ਚੈੱਕ ਕਰ ਸਕਦੇ ਹੋ, ਵੀ ਨੈਕ ਦੇ ਨਾਲ ਬਣੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਬਾਜੂਜ਼ ਬਣੀਆਂ ਹੋਈਆਂ ਨੇ। ਠੀਕ ਹੈ, ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹਨਾਂ ਦੇ ਨਾਲ ਤੁਸੀਂ ਆਪਾਂ ਤੋਂ ਕੋਟ ਸੈੱਟ ਵੀ ਬਣਵਾ ਸਕਦੇ ਹੋ। ਜਿੱਦਾਂ ਪੀਚ ਕਲਰ ਦੀ ਸ਼ਰਟ ਹੈਗੀ, ਤੁਸੀਂ ਪੀਚ ਕਲਰ ਦੀ ਹੀ ਜਿਹੜੀ ਹੈ ਕੋਈ ਪਜਾਮਾ ਵਗੈਰਾ ਜਾਂ ਬਾਟਮ, ਸਟ੍ਰੇਟ ਬਾਟਮ ਕੁਝ ਵੀ ਰੈਡੀ ਕਰਵਾ ਸਕਦੇ ਹੋ। ਜਿੱਦਾਂ ਇਹਦੇ ਨਾਲ ਕੰਟਰਾਸਟ ਕਰੀਮ ਕਲਰ ਦਾ ਜਿਹੜਾ ਆਪਾਂ ਪਲਾਜ਼ੋ ਰੱਖਿਆ। ਸੋ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿੱਦਾਂ ਤੁਹਾਨੂੰ ਪਸੰਦ ਆ, ਤੁਸੀਂ ਉੱਦਾਂ ਕਸਟਮਾਈਜ਼ ਕਰਵਾ ਸਕਦੇ ਹੋ। ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਵਧੀਆ ਕੰਫਰਟੇਬਲ ਕਰਦੇ ਹੋ। ਠੀਕ ਹੈ ਜੀ, ਨੈਕ ਤੁਸੀਂ ਚੇਂਜ ਕਰਵਾ ਸਕਦੇ ਹੋ, ਡਿਜ਼ਾਈਨ ਤੁਸੀਂ ਘੱਟ ਵੱਧ ਕਰਵਾ ਸਕਦੇ ਹੋ। ਠੀਕ ਹੈ, ਯਾਨੀ ਕਿ ਵਰਕ ਤੁਸੀਂ ਥੋੜ੍ਹਾ ਬਹੁਤ ਕਰਵਾ ਸਕਦੇ ਹੋ, ਜ਼ਿਆਦਾ ਵੀ ਕਰਵਾ ਸਕਦੇ ਹੋ, ਜਿੰਨਾ ਸੇਮ ਹੋਇਆ ਉਨਾ ਕਰਵਾ ਸਕਦੇ ਹੋ। ਔਰ ਕਿਸੇ ਵੀ ਫੈਬਰਿਕ ਦੇ ਉੱਪਰ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ, ਉਹ ਤੁਹਾਨੂੰ ਹਮੇਸ਼ਾ ਹੀ ਆਪਸ਼ਨ ਰਹਿੰਦੀ ਆ। ਠੀਕ ਹੈ ਜੀ, ਔਰ ਕਿਸੇ ਵੀ ਫੈਬਰਿਕ ਦੇ ਵਿੱਚ ਜਿਹੜਾ ਆਪਣਾ ਕਾਟਨ ਹੈਗਾ, ਠੀਕ ਹੈ, ਕਾਟਨ ਦੇ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਗੀਜ਼ਾ ਹੁੰਦੀ ਹੈ ਫੈਬਰਿਕ, ਜਾਮ ਕਾਟਨ ਹੋ ਗਈ, ਠੀਕ ਹੈ ਜੀ, ਕੈਮਰਿਕ ਕਾਟਨ ਹੋ ਗਈ ਜਾਂ ਪਿਓਰ ਕਾਟਨ ਹੋ ਗਈ, ਜਿਸ 'ਤੇ ਵੀ ਤੁਸੀਂ ਕਰਵਾਉਣਾ, ਠੀਕ ਹੈ, ਉਸ 'ਤੇ ਕਰਵਾ ਸਕਦੇ ਹੋ। ਨੈਕਸਟ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋਇਆ। ਇਸ ਦੀ ਬਾਜੂ ਤੁਹਾਨੂੰ ਫੁੱਲ ਹੈਵੀ ਮਿਲਣਗੀਆਂ, ਨੈਕ ਤੁਹਾਨੂੰ ਫੁੱਲ ਹੈਵੀ ਮਿਲੂਗਾ ਤੇ ਘੇਰੇ ਤੇ ਵਰਕ ਮਿਲੂਗਾ। ਸ਼ੋਰਟ ਸ਼ਰਟ ਦੇ ਨਾਲ ਜਿੱਦਾਂ ਇਹ ਵਾਲੇ ਸੇਮ ਨੇ, ਜਿਹੜੀਆਂ ਮੇਰੀਆਂ ਭੈਣਾਂ ਆਫਿਸ ਵਗੈਰਾ ਜੋਬ ਵਗੈਰਾ ਕਰਦੀਆਂ ਨੇ, ਹਨਾ, ਉਹਨਾਂ ਲਈ ਬੈਸਟ ਆਪਸ਼ਨ ਆ। ਉਹ ਆਪਣੇ ਤੋਂ ਸਟਿਚ ਕਰਵਾ ਸਕਦੇ, ਇੱਦਾਂ ਦੇ ਸੂਟ ਰੈਡੀ ਕਰਵਾ ਸਕਦੇ ਆ। ਇੱਕ ਤੁਸੀਂ ਇਹ ਦੇਖ ਸਕਦੇ ਹੋ, ਜੇਕਰ ਤੁਸੀਂ ਇਹ ਪਸ਼ਮੀਨੇ ਤੇ ਕਰਵਾਉਣੇ ਤਾਂ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਜਿਹੜਾ ਨੈਕ ਬਣਿਆ ਹੋਇਆ, ਹਲਕਾ ਫੁਲਕਾ ਜਿਹਾ ਬਾਜੂ, ਬਾਟਮ ਔਰ ਘੇਰੇ ਤੇ ਵਰਕ ਹੋਇਆ ਹੋਇਆ। ਠੀਕ ਹੈ ਜੀ। ਤੁਸੀਂ ਕੰਟਰਾਸਟ ਵਾਈਜ਼ ਕਰਵਾ ਸਕਦੇ ਹੋ, ਜਿੱਦਾਂ ਇਹ ਵਾਲਾ ਸੂਟ ਆਲ ਓਵਰ, ਤੁਸੀਂ ਆਲ ਓਵਰ ਵੀ ਕਰਵਾ ਸਕਦੇ ਹੋ। ਇਹ ਸਾਰੇ ਸੂਟ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ ਵਿਦਆਊਟ ਦੁਪੱਟਾ ਨੇ, ਤੁਸੀਂ ਵਿਦ ਦੁਪੱਟਾ ਵੀ ਮੰਗਵਾ ਸਕਦੇ ਹੋ। ਵੈਸੇ ਇਹ ਸੂਟ ਦੁਪੱਟੇ ਵਾਲੇ ਨਹੀਂ ਹੈਗੇ, ਇਹਨਾਂ ਨਾਲ ਦੁਪੱਟਾ ਸੋਹਣਾ ਨਹੀਂ ਲੱਗਦਾ, ਸੋ ਇਹ ਇੱਦਾਂ ਹੀ ਵਧੀਆ ਲੱਗਦੇ ਨੇ। ਠੀਕ ਹੈ ਜੀ। ਤੇ ਨੈਕਸਟ ਹੈਗਾ ਜੀ ਵਾਈਟ ਕਲਰ ਦੇ ਵਿੱਚ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹ ਪਾ ਪਹਿਲਾਂ ਤੁਹਾਨੂੰ ਜਿਹੜਾ ਸੂਟ ਦਿਖਾ ਚੁੱਕੀ ਹਾਂ ਉਹਦੇ ਨਾਲ ਦਾ ਸੇਮ ਆ, ਬਟ ਥੋੜ੍ਹਾ ਇਹਦੇ ਨੈਕ 'ਤੇ ਫਰਕ ਹੈਗਾ, ਨੈਕ 'ਤੇ ਡਿਜ਼ਾਈਨ ਆ। ਇਹ ਥ੍ਰੈਡ ਆਰੀ ਵਰਕ ਹੋਇਆ ਹੋਇਆ, ਮੈਂ ਤੁਹਾਨੂੰ ਦੱਸ ਦਿਆਂ ਵਰਕ ਬਾਰੇ, ਤੁਹਾਨੂੰ ਮੈਂ ਦੱਸ ਦਿਆਂ, ਆਰੀ ਵਰਕ ਹੋਇਆ ਹੋਇਆ ਇਹਦੇ ਉੱਪਰ ਥ੍ਰੈਡ ਦਾ। ਠੀਕ ਹੈ ਜੀ। ਜੋ ਕਿ ਜਿਹੜਾ ਆਰੀ ਵਰਕ ਆ ਉਹ ਕਦੇ ਵੀ ਖਰਾਬ ਨਹੀਂ ਹੁੰਦਾ, ਕਦੇ ਵੀ ਕੱਪੜਾ ਫਟ ਜਾਂਦਾ ਪਰ ਆਰੀ ਵਰਕ ਨਹੀਂ ਖਰਾਬ ਹੁੰਦਾ, ਜਿਹੜਾ ਸਪੈਸ਼ਲੀ ਥ੍ਰੈਡ ਨਾਲ ਹੋਇਆ ਹੁੰਦਾ, ਆਰੀ ਨਾਲ ਵੀ ਨਹੀਂ ਹੁੰਦਾ, ਜ਼ਰੀ ਨਾਲ ਹੋਇਆ ਹੁੰਦਾ ਜਿਹੜਾ, ਅਤੇ ਬਹੁਤ ਸੋਹਣਾ ਵੀ ਲੱਗਦਾ। ਸੋ ਤੁਸੀਂ ਕੰਟਰਾਸਟ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਸਾਰਿਆਂ ਦੇ ਕੰਟਰਾਸਟ ਐਂਡ ਕੰਬੀਨੇਸ਼ਨ ਜਿਹੜੇ ਵੀ ਹੋਏ ਨੇ ਅਤੇ ਸਾਰਿਆਂ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਲਾਈਟ ਐਂਡ ਡਾਰਕ ਸਾਰਿਆਂ ਦੇ ਸ਼ੇਡ ਨੇ। ਸੋ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਨੈਕ ਬਣਿਆ ਹੋਇਆ, ਬਾਜੂ ਬਣੀਆਂ ਹੋਈਆਂ ਨੇ ਤੇ ਸੈਂਟਰ ਪੈਨਲ ਬਣੇ ਹੋਏ ਆ। ਤੁਸੀਂ ਇੱਦਾਂ ਵੀ ਇਸ ਨੂੰ ਡਿਜ਼ਾਈਨ ਕਰ ਸਕਦੇ ਹੋ, ਇਹ ਇੱਕ ਆਈਡੀਆ ਤੁਹਾਨੂੰ ਮਿਲ ਸਕਦਾ। ਠੀਕ ਹੈ ਜੀ। ਜੇਕਰ ਤੁਸੀਂ ਇਹ 'ਚ ਸੈਂਟਰ ਪੈਨਲ ਜਿਹੜੇ ਨੇ ਸਕਿਪ ਕਰਦੇ ਹੋ ਤਾਂ ਵੀ ਤੁਹਾਨੂੰ ਸ਼ਰਟ ਆ ਜਿਹੜੀ ਪੂਰੀ ਵਧੀਆ ਬਣ ਕੇ ਜਿਹੜੀ ਫਾਈਨਲ ਲੁੱਕ ਹੈਗੀ ਉਹਦੀ ਕ੍ਰੀਏਟ ਹੋਊਗੀ, ਬਹੁਤ ਜ਼ਿਆਦਾ ਸੋਹਣੀ ਬਣ ਕੇ ਰੈਡੀ ਹੋਊਗੀ। ਸੋ ਤੁਸੀਂ ਇੱਦਾਂ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਇਹਦੇ 'ਚੋਂ ਜਿੰਨੀਆਂ ਭੈਣਾਂ ਨੇ ਸੈਂਟਰ ਪੈਨਲ ਨੇ ਜਿਹੜੇ ਸਕਿਪ ਕਰਨੇ ਹੋਣਗੇ, ਉਹ ਸੈਂਟਰ ਪੈਨਲ ਸਕਿਪ ਵੀ ਕਰ ਸਕਦੇ ਆ, ਫਿਰ ਵੀ ਬਹੁਤ ਸੋਹਣਾ ਬਣੂਗਾ ਅਤੇ ਬਹੁਤ ਸੋਹਣੀ ਲੁੱਕ ਔਰ ਔਰੇਂਜ ਐਂਡ ਵਾਈਟ ਕਲਰ the contrast ਰੱਖਿਆ ਹੋਇਆ। ਇਹ ਸੀ ਜੀ ਆਪਣੇ ਆਰੀ ਵਰਕ ਦੇ ਨਾਲ ਵਿਦਆਊਟ ਦੁਪੱਟਾ ਸੂਟ, ਜੋ ਕਿ ਤੁਸੀਂ ਆਫਿਸ ਵਗੈਰਾ 'ਚ ਵੇਅਰ ਕਰ ਸਕਦੇ ਹੋ। ਠੀਕ ਹੈ ਜੀ। ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਡੇਲੀ ਵੇਅਰ ਲਈ ਵੀ ਬਹੁਤ ਵਧੀਆ ਸੂਟ ਨੇ ਅਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹਨਾਂ ਇਹ ਸੂਟ ਜਿਹੜੇ ਨੇ ਤੁਹਾਨੂੰ ਪ੍ਰੋਵਾਈਡ ਕਰਨੇ ਨੇ। ਅਤੇ ਔਰ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਵੀ ਫੈਬਰਿਕ 'ਤੇ ਤੁਸੀਂ ਕਰਵਾਉਣਾ ਚਾਹੁੰਦੇ, ਕਲਰ ਤੁਸੀਂ ਕੋਈ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਠੀਕ ਹੈ ਜੀ। ਅਤੇ ਇਹ ਵਾਲੇ ਸੂਟ ਨੇ ਜੀ ਆਪਣੇ ਆਰਡਰ ਜਿਹੜੇ ਸੀਗੇ ਰੈਡੀ ਹੋ ਗਏ ਸੀਗੇ ਅਤੇ ਇਹ ਜਾ ਰਹੇ ਨੇ। ਇਹ ਵਾਲਾ ਫਾਰਸੀ ਸੂਟ ਇੱਕ ਆਪਾਂ ਦੁਬਾਰਾ ਤੋਂ ਰੈਡੀ ਕੀਤਾ ਗਾ। ਪਹਿਲਾਂ ਇੱਕ ਇਹਦੇ ਨਾਲ ਦਾ ਸੇਮ ਆਪਾਂ ਹੋਰ ਰੈਡੀ ਕੀਤਾ ਸੀਗਾ ਕੰਟਰਾਸਟ ਵਾਈਜ਼। ਠੀਕ ਹੈ ਜੀ। ਅਤੇ ਮੇਰੀਆਂ ਭੈਣਾਂ ਨੂੰ ਜਿਹੜਾ ਬਹੁਤ ਸਾਰੇ ਕਮੈਂਟ ਨੇ ਮੈਨੂੰ ਆ ਰਹੇ ਸੀ ਕਿ ਤੁਸੀਂ ਜਿਹੜਾ ਕੰਬੀਨੇਸ਼ਨ ਆ ਬਹੁਤ ਜ਼ਿਆਦਾ ਸੋਹਣਾ ਰੱਖਿਆ ਹੈਗਾ ਸੂਟ ਦਾ, ਅਤੇ thank you so much. So ਜਿਨ੍ਹਾਂ ਨੇ ਹੋਰ ਭੈਣਾਂ ਨੇ ਆਰਡਰ ਕਰਨੇ ਨੇ ਤਾਂ ਜਲਦੀ ਆਰਡਰ ਕਰ ਸਕਦੇ ਆ। ਜਿਹੜਾ ਫਾਰਸੀ ਸਲਵਾਰ ਸੂਟ ਦਾ ਸੂਟ ਸੀਗਾ, ਉਹਦਾ ਮਸਲੀਨ ਦਾ ਸਟੱਫ ਸੀ ਜੀ ਬਾਟਮ ਤੇ ਸ਼ਰਟ ਦਾ, ਅਤੇ ਔਰਗੈਂਜ਼ਾ ਦਾ ਆਪਾਂ ਦੁਪੱਟਾ ਰੱਖਿਆ ਸੀਗਾ ਉਹਦੇ ਨਾਲ। ਠੀਕ ਹੈ ਜੀ। ਅਤੇ ਬਾਕੀ ਜਿਹੜੇ ਖਾਦੀ ਕਾਟਨ ਦੇ ਸੂਟ ਨੇ, ਇਹ ਆਪਾਂ ਨੀਡਲ ਵਰਕ ਕੀਤਾ ਇਹਦੇ। ਠੀਕ ਹੈ ਜੀ। ਇਹ ਵੀ ਰੈਡੀ ਹੋ ਕੇ ਜਾ ਰਹੇ ਸੀ। ਇਹ ਵਾਲੇ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਪਿੰਕ ਕਲਰ ਦਾ ਜਿਹੜਾ ਬਾਜੂ ਔਰ ਬਾਟਮ ਤੇ ਹੋਇਆ ਹੋਇਆ, ਜਿਹੜਾ ਉੱਪਰ ਹੈ ਡਿਜ਼ਾਈਨ ਉਹ ਬਾਟਮ ਦੇ ਉੱਪਰ ਹੋਇਆ ਹੋਇਆ, ਜਿਹੜਾ ਨੀਚੇ ਆ ਉਹ ਬਾਜੂ ਦੇ ਉੱਪਰ ਹੋਇਆ ਹੋਇਆ। ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਦੇ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਔਰ ਜੇਕਰ ਤੁਸੀਂ ਇਹ ਜਿਹੜਾ ਉੱਪਰ ਵਾਲਾ ਵਰਕ ਆ, ਉਹਨੂੰ ਤੁਸੀਂ ਓਨਾ ਹੀ ਘੇਰੇ ਤੇ ਵੀ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਬਾਟਮ ਸਕਿਪ ਕਰ ਦਿਓ, ਕਿਉਂਕਿ ਫਿਰ ਜ਼ਿਆਦਾ ਹੋ ਜਾਂਦਾ, ਜ਼ਿਆਦਾ ਵਧੀਆ ਜਿਹਾ ਵੀ ਨਹੀਂ ਲੱਗਦਾ। ਤੁਸੀਂ ਘੇਰੇ ਤੇ ਔਰ ਬਾਜੂ ਤੇ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣਾ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੂਗਾ। ਇੱਕ ਇੰਪੋਰਟੈਂਟ ਚੀਜ਼ ਅੱਜ ਦੀ ਵੀਡੀਓ ਦੇ ਵਿੱਚ, ਖਾਸ ਚੀਜ਼ ਉਹ ਇਹ ਹੈ ਕਿ ਜੇਕਰ ਜੇਕਰ ਕਿਸੇ ਮੇਰੀ ਭੈਣ ਨੇ ਆਪਣੇ ਤੋਂ ਖੱਦਰ ਦੇ, ਪਿਓਰ ਖੱਦਰ ਦੇ, ਠੀਕ ਹੈ ਜੀ, ਬਾਗ ਰੈਡੀ ਕਰਵਾਉਣੇ ਨੇ, ਹੈਂਡਮੇਡ ਕਰਵਾਉਣੇ ਨੇ, ਤਾਂ ਤੁਸੀਂ ਹੈਂਡਮੇਡ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਮਸ਼ੀਨੀ ਆਪਣੇ ਤੋਂ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਮਸ਼ੀਨੀ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਉਹ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਇਹ ਤੁਸੀਂ ਬਾਗ ਦੇਖ ਰਹੇ ਹੋ, ਇਹ ਪਿਓਰ ਖੱਦਰ ਦੇ ਉੱਪਰ ਬਣਿਆ ਹੋਇਆ, ਯਾਨੀ ਕਿ ਪ੍ਰੋਪਰ ਖੱਦਰ ਦਾ ਫੈਬਰਿਕ ਆ ਜਿਹੜਾ ਉਹਦੇ ਉੱਪਰ ਬਣਿਆ ਹੋਇਆ। ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ, ਲੇਡੀਜ਼ ਆਪਣੀਆਂ ਵੱਡੀਆਂ ਬਜ਼ੁਰਗ ਹਨਾ, ਰੈਡੀ ਕਰਦੇ ਸੀਗੇ ਬਾਗ ਵਗੈਰਾ, ਉਹਨਾਂ ਚੋਂ ਨਾ ਕਲਰ ਨਿਕਲ ਜਾਂਦਾ ਸੀ ਜਦੋਂ ਧੋਂਦੇ ਸੀ। ਬਟ ਇਹ ਆਪਾਂ ਪ੍ਰੋਪਰ ਡਾਇਰ ਤੋਂ ਕਰਵਾਉਂਦੇ ਹਾਂ, ਪੱਕੇ ਕਲਰ ਕਰਵਾਉਂਦੇ ਹਾਂ ਇਹਨਾਂ ਨੂੰ, ਇਹਨਾਂ ਦੇ ਵਿੱਚੋਂ ਕਲਰ ਨਹੀਂ ਨਿਕਲਦਾ। ਤੇ ਜਿਹੜਾ ਵੀ ਤੁਸੀਂ ਆਪਾਂ ਨੂੰ ਡਿਜ਼ਾਈਨ ਭੇਜੋਗੇ, ਜੇਕਰ ਤੁਸੀਂ ਮਸ਼ੀਨੀ ਕਹੋਗੇ ਤਾਂ ਆਪਾਂ ਮਸ਼ੀਨੀ ਤੁਹਾਨੂੰ ਰੈਡੀ ਕਰਵਾ ਕੇ ਦੇਵਾਂਗੇ। ਜੇਕਰ ਤੁਸੀਂ ਹੈਂਡ ਹੈਂਡਮੇਡ ਕਹੋਗੇ ਤਾਂ ਆਪਾਂ ਤੁਹਾਨੂੰ ਹੱਥੀਂ ਤਿਆਰ ਕਰਵਾ ਕੇ ਦੇਵਾਂਗੇ, ਜਿੱਦਾਂ ਆਪਣੇ ਪਹਿਲਾਂ ਜ਼ਮਾਨੇ 'ਚ ਕੀਤਾ ਜਾਂਦਾ ਸੀ। ਹੁਣ ਮੈਂ ਤੁਹਾਨੂੰ ਜਿਹੜੀ ਇਹ ਵਾਲੀ ਦਿਖਾ ਰਹੀ ਹਾਂ ਜੀ, ਇਹ ਆਪਣੀ ਟੂਲ ਦੀ ਫੁਲਕਾਰੀ। ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਪ੍ਰੋਪਰ ਹੱਥੀਂ ਕੱਢੀ ਹੋਈ ਆ। ਠੀਕ ਹੈ। ਇਹ ਮੈਂ ਤੁਹਾਨੂੰ ਇੱਕ ਐਜ਼ ਅ ਡਿਜ਼ਾਈਨ ਦਿਖਾ ਰਹੀ ਹਾਂ, ਇਹ ਸਾਡੇ ਦਾਦੀ ਜੀ ਦੀ ਕੱਢੀ ਹੋਈ ਆ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਜੇਕਰ ਤੁਸੀਂ ਆਪਣੇ ਤੋਂ ਕੋਈ ਵੀ ਟੂਲ ਦੀ ਫੁਲਕਾਰੀ ਜਾਂ ਕੋਈ ਵੀ ਫੁਲਕਾਰੀ ਜਾਂ ਬਾਗ ਰੈਡੀ ਕਰਵਾਉਂਦੇ ਹੋ, ਠੀਕ ਹੈ, ਔਰ ਤੁਸੀਂ ਦੱਸ ਦਿਓ ਕਿ ਤੁਹਾਨੂੰ ਡਿਜ਼ਾਈਨ ਕਿਸ ਦੇ ਵਿੱਚ ਚਾਹੀਦਾ, ਉਹ ਮਸ਼ੀਨੀ ਚਾਹੀਦਾ ਜਾਂ ਹੱਥੀਂ ਚਾਹੀਦਾ, ਹੱਥੀਂ ਕਰਿਆ ਹੋਇਆ ਵਰਕ ਚਾਹੀਦਾ, ਤਾਂ ਤੁਸੀਂ ਜਿੱਦਾਂ ਡਿਜ਼ਾਈਨ ਭੇਜੋਗੇ ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ। ਠੀਕ ਹੈ। ਸੋ ਤੁਸੀਂ ਆਪਣੇ ਤੋਂ ਆਪਾਂ ਨੂੰ ਕੋਈ ਵੀ ਭੇਜ ਸਕਦੇ ਹੋ। ਤੇ ਇੱਕ ਨਾ ਇਹਦੇ ਵਿੱਚ ਮੈਂ ਤੁਹਾਡੇ ਲਈ ਹੋਰ ਆਈਟਮ ਲੈ ਕੇ ਆਈ ਹਾਂ, ਸਭ ਤੋਂ ਹਟ ਕੇ ਜੇ ਆਈਟਮ ਆ, ਸਭ ਤੋਂ ਸੁਪਰ ਹਿੱਟ ਆਈਟਮ ਆ। ਜਿਹੜੀਆਂ ਮੇਰੀਆਂ ਭੈਣਾਂ ਆਪਣੇ ਪੰਜਾਬੀ ਕਲਚਰ ਨੂੰ, ਠੀਕ ਹੈ, ਪਿਆਰ ਕਰਦੀਆਂ ਨੇ ਤੇ ਉਹਨੂੰ ਅੱਗੇ ਤੱਕ ਲੈ ਕੇ ਜਾਣਾ ਚਾਹੁੰਦੀਆਂ ਨੇ ਤੇ ਉੱਧਰਲੀ ਸਾਈ ਮਤਲਬ ਕਿ ਵੀ ਸਾਈਡ ਪਸੰਦ ਕਰਦੀਆਂ ਨੇ ਇਸ ਚੀਜ਼ ਨੂੰ, ਇੱਦਾਂ ਦੀਆਂ ਚੀਜ਼ਾਂ ਪਾਉਣੀਆਂ, ਤਾਂ ਇਹ ਵਾਲੀ ਜੈਕਟ ਹੈ ਜਿਹੜੀ ਲੌਂਗ ਜੈਕਟ ਹੈ, ਜਿੱਦਾਂ ਆਪਾਂ ਕੋਟ ਵੀ ਕਹਿ ਸਕਦੇ ਹਾਂ ਉਹਨੂੰ ਨਾ, ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਇਹਨੂੰ ਜਿੱਦਾਂ ਇਹ ਪ੍ਰੋਪਰ ਵਾਈਟ ਕਲਰ ਦੀ ਅਨਾਰਕਲੀ ਤੋਂ ਵੀਅਰ ਕੀਤਾ ਹੋਇਆ, ਡੰਮੀ ਦੇ ਪ੍ਰੋਪਰ ਵਾਈਟ ਕਲਰ ਦੀ ਅਨਾਰਕਲੀ ਪਾਈ ਹੋਈ ਆ। ਠੀਕ ਹੈ। ਉਸ ਤੋਂ ਬਾਅਦ ਇਹ ਜੇ ਜੈਕਟ ਪਾਈ ਹੋਈ ਹੈ, ਤੁਸੀਂ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਲੱਗਿਆ ਬਣਿਆ ਹੋਇਆ। ਸੋ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਰਹਿੰਦੀਆਂ ਨੇ, ਉਹ ਆਪਣੇ ਤੋਂ ਇੱਦਾਂ ਰੈਡੀ ਕਰਵਾ ਸਕਦੀਆਂ ਨੇ। ਬਟ ਜੇਕਰ ਤੁਸੀਂ ਆਪਣੇ ਤੋਂ ਹੱਥੀਂ ਰੈਡੀ ਕਰਵਾਉਣਾ ਤਾਂ ਤੁਹਾਨੂੰ ਹੱਦ ਛੇ ਤੋਂ ਸੱਤ ਮਹੀਨਿਆਂ ਦਾ ਟਾਈਮ ਆਪਾਂ ਨੂੰ ਦੇਣਾ ਪਊ। ਜਿਨ੍ਹਾਂ ਨੇ ਬਾਗ ਵਗੈਰਾ ਰੈਡੀ ਕਰਵਾਉਣੇ ਨੇ, ਹੱਥੀਂ ਕਰਵਾਉਣੇ ਨੇ, ਚਾਹੇ ਉਹ ਕੋਈ ਵੀ ਐਦਾਂ ਦੀ ਜੈਕਟ ਵਗੈਰਾ ਹੋਵੇ।
ਤੇ ਜਿਨ੍ਹਾਂ ਨੇ ਕਰਾਉਣੇ ਨੇ ਮਸ਼ੀਨੀ, ਉਹਦੇ ਲਈ ਵੀ ਆਪਾਂ ਨੂੰ ਦੋ ਮਹੀਨੇ ਤਾਂ ਚਾਹੀਦੇ ਹੀ ਚਾਹੀਦੇ ਨੇ, ਤੇ ਵੱਧ ਤੋਂ ਵੱਧ ਤਿੰਨ ਤੋਂ ਚਾਰ ਛੇ ਮਹੀਨੇ ਵੀ ਲੱਗ ਸਕਦੇ ਨੇ। ਤੇ ਜਿਹੜਾ ਬਾਗ ਹੈਗਾ, ਜੇ ਕਰ ਕਈ ਵਾਰੀ ਕੋਈ ਪਹਿਲਾਂ ਆਰਡਰ ਲੱਗਿਆ ਹੋਵੇ ਮੂਹਰੇ ਹੈ ਨਾ ਆਪਣਾ, ਤੇ ਇੱਕ ਸੂਟ ਜਿਹਦੇ ਇੱਕ ਬਾਗ ਦਾ ਜਿੱਦਾਂ ਲੱਗਿਆ ਵੀ ਹੋਇਆ, ਹੁਣ ਉਹਨੂੰ ਆਰਾਮ ਨਾਲ ਛੇ ਮਹੀਨੇ ਲੱਗ ਜਾਣਗੇ, ਕਿਉਂਕਿ ਹੱਥੀਂ ਕਢਾਈ ਕੱਢੀ ਜਾਂਦੀ ਹੈ, ਬਹੁਤ ਟਾਈਮ ਲੱਗ ਜਾਂਦਾ। ਸੋ ਤੁਸੀਂ ਆਪਣੇ ਟਾਈਮ ਦੀ ਮੈਨੇਜਮੈਂਟ ਰੱਖ ਕੇ ਕਿ ਤੁਹਾਨੂੰ ਕਿੰਨੇ ਟਾਈਮ ਤੱਕ ਚਾਹੀਦਾ, ਉਸ ਹਿਸਾਬ ਨਾਲ ਤੁਸੀਂ ਆਪਾਂ ਨੂੰ ਆਰਡਰ ਦੇਣਾ, ਠੀਕ ਹੈ ਜੀ। ਸੋ ਤੁਸੀਂ ਇੱਦਾਂ ਦੀਆਂ ਚੀਜ਼ਾਂ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਇਹਨੂੰ ਸ਼ਾਰਟ ਦੇ ਵਿੱਚ ਵੀ ਕਰਵਾ ਸਕਦੇ ਹੋ, ਯਾਨੀ ਕਿ ਜਿੱਦਾਂ ਆਪਣੀ ਕੋਟ ਦੀ ਪ੍ਰੋਪਰ ਲੈਂਥ ਹੁੰਦੀ ਆ ਆਮ। ਤੇ ਚਲੋ ਜੀ, ਸਾਰਿਆਂ ਨੇ ਦੱਸਣਾ ਕਿ ਬਲੌਗ ਤੁਹਾਨੂੰ ਅੱਜ ਦਾ ਕਿੱਦਾਂ ਦਾ ਲੱਗਿਆ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਠੀਕ ਹੈ, ਆਪਣੀਆਂ ਡਰੈਸਸ ਪਸੰਦ ਆਈਆਂ ਹੋਣਗੀਆਂ। ਤੇ ਜਿਨ੍ਹਾਂ ਨੇ ਵੀ ਕੋਈ ਵੀ ਸੂਟ ਰੈਡੀ ਕਰਵਾਉਣਾ ਇਹਨਾਂ ਚੋਂ, ਆਪਾਂ ਨੂੰ WhatsApp ਤੇ ਜਾ ਕੇ ਕਸਟਮਾਈਜ਼ ਕਰਵਾ ਸਕਦੇ ਹੋ, ਆਰਡਰ ਦੇ ਕੇ, ਸਕਰੀਨਸ਼ਾਟ ਲੈ ਕੇ ਨੰਬਰ ਤੇ ਮੈਸੇਜ ਕਰਕੇ, ਠੀਕ ਹੈ ਜੀ। ਧੰਨਵਾਦ ਜੀ, ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।